ਹਿਮਾਚਲ 'ਚ ਨਵਾਂ ਸਾਲ ਤੇ ਕ੍ਰਿਸਮਸ ਮਨਾਉਣ ਵਾਲਿਆਂ ਦੀਆਂ ਖੜਮਸਤੀਆਂ ਲਗਾਤਾਰ ਜਾਰੀਆਂ ਨੇ। ਤੁਸੀਂ ਉਹ ਵੀਡੀਓ ਦੇਖੇ ਹੋਣੇ ਆ ਜਿੱਥੇ ਸਾਰੀਆਂ ਤਾਕੀਆਂ ਖੋਲ ਕੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਵੀਡੀਓ ਵਾਇਰਲ ਹੋਣੀ ਸ਼ੁਰੂ ਹੋਈ ਹੈ। ਦਰਅਸਲ ਪਹਾੜਾਂ ਦੇ ਵਿੱਚ ਨਵਾਂ ਸਾਲ ਤੇ ਕ੍ਰਿਸਮਸ ਮਨਾਉਣ ਵਾਲੇ ਲਗਾਤਾਰ ਜਾ ਰਹੇ ਨੇ ਤੇ ਉਸੇ ਕਰਕੇ ਸੜਕਾਂ ਜਚਾ ਗੱਚ ਭਰੀਆਂ ਹੋਈਆਂ ਤੇ ਜਾਮ ਵੱਧ ਗਿਆ। ਜਾਮ ਨੂੰ ਦੇਖਦਿਆਂ ਆ ਨੌਜਵਾਨਾਂ ਨੇ ਆਪਣੀ ਫੋਰ ਬਾਈ ਫੋਰ ਚੰਦਰਬਾਨ ਨਦੀ ਦੇ ਵਿੱਚ ਪਾ ਦਿੱਤੀ। ਤੁਸੀਂ ਇਹ ਵੀਡੀਓ ਦੇਖੋ, ਕਿਉਂਕਿ ਚੰਦਰਬਾਨ ਨਦੀ ਦਾ ਵਹਾਅ ਬਹੁਤ ਤੇਜ਼ ਸੀ, ਪਰ ਗਨੀਮਤ ਇਹ ਹੈ ਕਿ ਕੋਈ ਹਾਦਸਾ ਨਹੀਂ ਹੋਇਆ। ਇਹ ਖੜਮਸਤੀਆਂ ਜਾਨਲੇਵਾ ਹੋ ਸਕਦੀਆਂ ਨੇ। ਸੋ ਜੇਕਰ ਤੁਹਾਡੇ ਬੱਚੇ ਜਾ ਰਹੇ ਨੇ ਤਾਂ ਉਹਨਾਂ ਨੂੰ ਇਹ ਸਮਝਾ ਕੇ ਪਹੁੰਚੋ ਕਿ ਜੇਕਰ ਤੁਹਾਨੂੰ ਖੁੱਲੀਆਂ ਵਾਂਗਾਂ ਮਿਲੀਆਂ ਨੇ ਤੇ ਆਪਣੀ ਜਾਨ ਤੇ ਨਾ ਖੇਲੋ, ਕਿਉਂਕਿ ਛੋਟੇ ਜਿਹਾ ਐਡਵੈਂਚਰ ਤੁਹਾਨੂੰ ਸਾਰੀ ਉਮਰ ਲਈ ਰਵਾ ਸਕਦਾ ਹੈ। ਹਿਮਾਚਲ 'ਚ ਨਵਾਂ ਸਾਲ ਤੇ ਕ੍ਰਿਸਮਸ ਮਨਾਉਣ ਵਾਲਿਆਂ ਦੀਆਂ ਖੜਮਸਤੀਆਂ ਲਗਾਤਾਰ ਜਾਰੀਆਂ ਨੇ। ਤੁਸੀਂ ਉਹ ਵੀਡੀਓ ਦੇਖੇ ਹੋਣੇ ਆ ਜਿੱਥੇ ਸਾਰੀਆਂ ਤਾਕੀਆਂ ਖੋਲ ਕੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਵੀਡੀਓ ਵਾਇਰਲ ਹੋਣੀ ਸ਼ੁਰੂ ਹੋਈ ਹੈ। ਦਰਅਸਲ ਪਹਾੜਾਂ ਦੇ ਵਿੱਚ ਨਵਾਂ ਸਾਲ ਤੇ ਕ੍ਰਿਸਮਸ ਮਨਾਉਣ ਵਾਲੇ ਲਗਾਤਾਰ ਜਾ ਰਹੇ ਨੇ ਤੇ ਉਸੇ ਕਰਕੇ ਸੜਕਾਂ ਜਚਾ ਗੱਚ ਭਰੀਆਂ ਹੋਈਆਂ ਤੇ ਜਾਮ ਵੱਧ ਗਿਆ। ਜਾਮ ਨੂੰ ਦੇਖਦਿਆਂ ਆ ਨੌਜਵਾਨਾਂ ਨੇ ਆਪਣੀ ਫੋਰ ਬਾਈ ਫੋਰ ਚੰਦਰਬਾਨ ਨਦੀ ਦੇ ਵਿੱਚ ਪਾ ਦਿੱਤੀ। ਤੁਸੀਂ ਇਹ ਵੀਡੀਓ ਦੇਖੋ, ਕਿਉਂਕਿ ਚੰਦਰਬਾਨ ਨਦੀ ਦਾ ਵਹਾਅ ਬਹੁਤ ਤੇਜ਼ ਸੀ, ਪਰ ਗਨੀਮਤ ਇਹ ਹੈ ਕਿ ਕੋਈ ਹਾਦਸਾ ਨਹੀਂ ਹੋਇਆ। ਇਹ ਖੜਮਸਤੀਆਂ ਜਾਨਲੇਵਾ ਹੋ ਸਕਦੀਆਂ ਨੇ। ਸੋ ਜੇਕਰ ਤੁਹਾਡੇ ਬੱਚੇ ਜਾ ਰਹੇ ਨੇ ਤਾਂ ਉਹਨਾਂ ਨੂੰ ਇਹ ਸਮਝਾ ਕੇ ਪਹੁੰਚੋ ਕਿ ਜੇਕਰ ਤੁਹਾਨੂੰ ਖੁੱਲੀਆਂ ਵਾਂਗਾਂ ਮਿਲੀਆਂ ਨੇ ਤੇ ਆਪਣੀ ਜਾਨ ਤੇ ਨਾ ਖੇਲੋ, ਕਿਉਂਕਿ ਛੋਟੇ ਜਿਹਾ ਐਡਵੈਂਚਰ ਤੁਹਾਨੂੰ ਸਾਰੀ ਉਮਰ ਲਈ ਰਵਾ ਸਕਦਾ ਹੈ।